ਉਹ ਲੋ ਯੂ ਫਾਲੋ ਵੀ ਸੁਣੋ ਅਸੀਂ ਵਿਦਾ ਗੱਲ ਤੋਂ ਵਿਦਾ ਦਲ ਤੋਂ ਤੇ ਉਸ ਤੋਂ ਮਤਾਲਾ ਕਰਨਾ ਤੁਹਾਡੀ ਦੁਨੀਆ 'ਚ ਜਿਹੜਾ ਕੰਮ ਜਾਇਜ਼ ਆ ਕੋਲੋਂ ਮੈਂ ਤੁਹਾਨੂੰ ਗਲਤ ਕੰਮ ਕਹੀਏ ਨਾ ਕਦੀ ਕਿਹਾ ਕੋਈ ਦੀ ਗੱਲ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰੋ ਗਲਤ ਕਿਹਦੀ ਮੈਂ ਤੁਹਾਨੂੰ ਕੀ ਕਹਾਂ ਮੈਂ ਤੁਹਾਨੂੰ ਜਦੋਂ ਕਹਿੰਦਾ ਬੰਦੇ ਆਏ ਇਹਨਾਂ ਦਾ ਮੈਂ ਕਹਿੰਦਾ ਤੁਸੀਂ ਕੰਮ ਕਰੋ ਗਲਤ ਕਿਹਦੀ ਮੈਂ ਤੁਹਾਨੂੰ ਗਲਤ ਕੰਮ ਨਹੀਂ ਦੀ ਕਹਿਆ ਨਾ ਮੈਂ ਕਦੀ ਕਹਿੰਦਾ ਤੁਸੀਂ ਇੱਕ ਮਿਨਿਸਟਰ ਨਾਲ ਬਹਿਸ ਕਰਦੇ ਐਨਾਂ ਟਾਈਮ ਨਾਲ ਤਾਂ ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ ਤਦ ਨੋਕ ਨੋਕ ਕੀ ਬਦੀਦਾ ਹੋ ਲੋ ਕੋਈ ਨਰਨਾ ਲਾ ਤੇ ਦਸ ਵਡੀ ਕੋ ਕੇਸ ਕੇ ਗੇ ਨਾ ਬੰਦਿਆ ਨੂੰ ਅੱਜ ਹੀ ਕਰਕੇ ਦੋ ਹਾਂ ਇਹ ਇਹ ਤੁਹਾਡੇ ਕੋ ਦੇਖੋ ਤੁਸੀਂ ਪਹਿਲਾਂ ਆਪਣਾ ਜਿਹੜਾ ਕੰਮ ਕਰਦਾ ਉਹ ਦੀ ਗੱਲ ਸੁਣੋ ਤੁਸੀਂ ਐਸੀਐਮ ਜੇ ਆਈ ਆਈਐਸ ਸਿਲੈਕਟ ਹੋ ਜੇ ਤੇ ਜੇ ਪਬਲਿਕ જવાબ ਹੁੰਦੀ ਹੈ ਸਾਡੇ ਕੋ ਹੁੰਦੀ ਆ ਤਦੇ ਲੀ ਆਉਂਦੀ ਆ ਜੇ ਤੁਸੀਂ ਤਸੱਲੀ ਦੀ ਗੱਲ ਹੁੰਦੀ ਤਾਂ ਹੁੰਦੇ ਸਾਡੇ ਕੋਲੋਂ क्लीयर है बिल्कुल क्लीयर है जी क्लीयर है बिल्कुल हां हां हाँ नहीं जी कमेंट क्यों नहीं करे लोग कमलेंट्स क्यों नहीं करे लोग सुनो तो क्यों नहीं बिना करूंगा मेरे को दरखास्त सब कुछ पा मैं बिना कर तो किसी फोन नहीं करता पहला मेरी सुन सुनो मैं बिना कल तो किसी फोन नहीं करता ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਜੂ ਫਾਲੋ ਵੀ ਸੁਣੋ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਜੇ ਅਫਸਰ ਮਤਾਲੀ ਕਰਦਾ ਲੋਕਾਂ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਣੀਆਂ ਸਮਝਦੇ ਨਹੀਂ ਗੱਲ ਬਿਨਾਂ ਵਜ੍ਹਾ ਦੀ ਲੋਕਾਂ ਨੂੰ ਬਿਤਾਦੇ ਲੜਾਂ ਲੱਗੀਆਂ ਲੋਕਾਂ ਦੀਆਂ ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਖੇਡੂਂਗੇ ਸਾਡੇ ਕੋਲ ਤੁਸੀਂ ਇਹਦੇ ਨਾਲ ਕੰਮ ਕਰੋ ਗੱਲ ਕਿੱਥੇ ਗਿਆ ਹਾਂ ਬੱਸ ਇਹ ਤੁਹਾਡੇ ਕੋਲ ਲੱਗੇਦਾ ਕੰਮ ਕਰੋ ਜੀ ਤੁਸੀਂ Siz cevapla, bana bana kâma kadar tadikomunda kepas. Ha, gel gel, gel. Ah, gel gel. Merhaba. Buyurun, Ne diye diye, sizi bana melân mera kâma kadar bas. Oy gazı. Siz, siz, hacim sabit bana kâma kadar ਮੈਂ ਤੁਹਾਡੇ ਕੋਲ ਬੰਦੇ ਭੇਜ ਦੇਣਾ ਤੁਸੀਂ ਇਹ ਕਹ ਤੋ ਕਹਵਾਉਣਾ ਤੁਹਾਡੇ ਕੋਲ ਬੰਦੇ ਭੇਜ ਦੇ ਦੇਣਾ ਹਾਂ ਹਾਂ ਬਸ ਇਹਨਾਂ ਦਾ ਕੱਕਾ ਲੋ ਕਲੋ ਮੈਂ ਕਿਹਾ ਤੁਸੀਂ ਜਦੋਂ ਤੁਹਾਡੇ ਕੋਲ ਬੰਦੇ ਆ ਰਹੇ ਤੁਸੀਂ ਇਹਨਾਂ ਦਾ ਕੰਮ ਕਰੋ ਗੱਲ ਕੀ ਦੀ ਮੈਂ ਤੁਹਾਨੂੰ ਕੀ ਕਹ ਰਿਹਾ ਤਦ ਮੈਂ ਗਲਤ ਕੰਮ ਕੀਤਾ ਹਾਂ ਹਾਂ ਨਹੀਂ ਨਹੀਂ ਮੈਂ ਤੁਹਾਨੂੰ ਗਲਤ ਕੰਮ ਕਿਹਾ ਪਹਿਲਾਂ ਦੱਸੋ ਮੈਂ ਤੁਹਾਨੂੰ ਜਦੋਂ ਕਹਿ ਰਿਹਾ ਬੰਦੇ ਆਏ ਨੇ ਉਹਦਾ ਮੈਂ ਕਹਿ ਤਾ ਤੁਸੀਂ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਨਹੀਂ ਦੀ ਕਹਿ ਰਿਹਾ ਨਾ ਮੈਂ ਕਦੀ ਕਹਿੰਦਾ ਹਾਂ ਹਾਂ ਫੇ ਤੂੰ ਇਲਾਮਨਾ ਨਹੀਂ ਨਿਕਾਵੇ ਤੂੰ ਤਾਂ ਮੈਨੂੰ ਗਾਈਡ ਗਾੜੀ ਕਦੀ ਜਾਂਦੇ ਹੋ ਤੁਸੀਂ ਮੈਨੂੰ ਗਾਈਡ ਦਾ ਕਰੋ ਮੈਂ ਅਸੀਂ ਪਬਲਿਕ ਦੇ ਚੁੜੇ ਨੂੰ ਮੈਂਦੇ ਆ ਸੁਣੋ ਪਬਲਿਕ ਦੇ ਪਹਿਲਾਂ ਸੁਣੋ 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 ਵੇ ਸੁਣੋ ਪਬਲਿਕ ਦੇ ਚੁੜੇ ਨੂੰ ਆ ਰਹੇ ਨੇ ਲੋਕਾਂ ਸਾਡੇ ਕੋਲ ਆ ਗਈ ਅਫਸਰ ਨੂੰ ਕਹਿਣਾ ਤੁਹਾਨੂੰ ਕਹਿਣਾ ਕਿੰਨੇ ਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਆ ਕਰੋ ਮੈਂ ਤੁਹਾਨੂੰ ਗਲਤ ਕੰਮ ਕਹਿੰਦੀ ਆ ਨਾ ਕਦੀ ਕਿਹਾ ਸੋਧੇ ਦੀ ਗੱਲ ਹਾਂ ਬਸ ਠੀਕ ਹੈ ਹਾਂ ਨਾ ਨ ਕੋਈ ਨਹੀਂ ਮੈਂ ਕਿਹਾ ਜੀ ਮੈਂ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮਿਨਿਸਟਰ ਦਾ ਬਹਿਸ ਕਰਦਾ ਐਨਾਂ ਤਾਂ ਲਾਦਾ ਲੋਕਾਂ ਦਾ ਕੀ ਕਰਦੇ ਹੋਗੇ ਦੱਸੋ ਪਹਿਲਾਂ ਤਣਾ ਲੋਕਾਂ ਦਾ ਕੀ ਮਤੀਦਾ ਹੋਗਾ ਤੂੰ ਮੇਰੇ ਨਾਲ ਲਾਤ ਤੇ ਦੱਸ ਕੋਈ ਕੋ ਗੇਸ ਹੈ ਤੁਹਾਡਾ ਤਣਾ ਲੋਕਾਂ ਦਾ ਕੀ ਮਤੀਦਾ ਹੋਗਾ ਤੂੰ ਮੇਰੇ ਨਾਲ ਦਾ ਫਿਟ ਲਾਤੇ ਮੇਰਾ ਕੀ ਗੱਲ ਤੋਂ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੋ ਕੋ ਬੰਦੇ ਪੈਸੇ ਨਾਲ ਕੰਮ ਕਰੋ ਤੁਸੀਂ ਗਾਦੇ ਹੋ ਸਵਾਈ ਦੀ ਜੰਦੇ ਹੋ ਹਾਂ ਫਿਰ ਤੁਸੀਂ ਇਹਨਾਂ ਦਾ ਕੰਮ ਕਰੋ ਜੀ ਮੈਨੂੰ ਕੰਮ ਚਾਹੀਦਾ ਬਸ ਕੰਮ ਕਰੋ ਬਸ ਮੈਨੂੰ ਗੱਲਾਂ ਨਹੀਂ ਚਾਹੀਦੀ ਕੰਮ ਕਰਕੇ ਦਿਓ ਮੈਨੂੰ ਬਸ